ਮਿੱਤਰੋ, ਕੀ ਹਾਲ ਨੇ? ਹੋਪਫੁਲੀ ਤੁਸੀਂ ਸਾਰੇ ਠੀਕ ਹੋਵੋਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਪਲੀਜ਼ ਪਹਿਲਾਂ ਸਭ ਤੋਂ, ਤੇ ਵੀਡੀਓ ਨੂੰ ਲਾਈਕ ਕਰਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਪਾਂ ਅੱਜ ਫਿਰ ਚੱਲੇ ਹਾਂ ਭਾਦਸੋਂ ਬੀੜ ਦੇ ਵਿੱਚ, ਤੁਹਾਨੂੰ ਉੱਥੇ ਸਾਰਾ ਦਿਖਾਵਾਂਗੇ ਜੋ ਜੋ ਆਪਾਂ ਕੀਤਾ। ਆਜੋ ਮੇਰੇ ਵੀਰੇ, ਜੁੜੇ ਰਹੋ, ਸਾਰੀ ਵੀਡੀਓ ਐਂਡ ਤੱਕ ਦੇਖਣਾ ਜ਼ਰੂਰ। ਸਤਿ ਸ਼੍ਰੀ ਅਕਾਲ ਜੀ। ਰੋਟੀਆਂ ਲਿਆਈ ਜੀ, ਜਲੇਬੀ ਲਿਆਈ ਜੀ। ਹਾਂਜੀ ਅੰਦਰ ਜੀ।
ਬੰਦ।
ਵਾਹ, ਠੀਕ ਹੈ ਜੀ। ਪ੍ਰਸ਼ਾਦਾ ਛਕ ਰਹੇ ਹਾਂ ਜੀ। ਚਲੋ ਠੀਕ ਹੈ ਜੀ।
ਠੀਕ ਆ ਖਾਣ ਨੂੰ? ਹਾਂਜੀ,
ਹਾਂਜੀ, ਤਾਜੀ ਬਣਵਾ ਕੇ ਲਿਆਏ ਜੀ।
ਦੋ ਜਲੇਬੀਆਂ ਦੇ ਕੇ ਆ ਫਿਰ।
ਖਾ ਲਓ ਜੀ, ਕੋਈ ਗੱਲ ਨਹੀਂ, ਦੇਣਾ ਮੈਂ ਤੁਹਾਨੂੰ ਵੀ। ਲੈ ਮਿੱਤਰੋ, ਪਹੁੰਚ ਗਏ ਆਪਾਂ ਭਾਦਸੋਂ ਬੀੜ ਦੇ ਵਿੱਚ। ਇੱਦਾਂ ਦੀ ਹੋ ਗਈ ਨਾ।
ਸ਼ੁਰੂ।
ਆ ਬਾਈ ਵੀ ਸੇਵਾਦਾਰ ਨੇ ਤੂੜੀ ਦੀ।
ਹਾਂ ਹਾਂ, ਬਹੁਤ ਵਧੀਆ ਕੰਮ ਆ ਤੇਰਾ।
ਹਾਂ, ਕੋਨੀ ਦਿਖਾਓ ਭਾਈ, ਹਨਾ ਟਰਾਲੀ ਭਰ ਕੇ ਲਿਆਏ ਨੇ, ਉੱਪਰ ਰੋਟੀਆਂ ਵੀ ਲਈ ਫਿਰਦੇ ਮੈਨੂੰ ਲੱਗਦਾ।
ਹੂੰ ਹੂੰ।
ਹਾਂ, ਇੱਕ ਕੈਨੀ ਜੀ ਵੀ ਅੱਕੇ ਫਿਰਦੇ ਨਾਲ।
ਹਾਂ, ਪਾਣੀ ਪੂਣੀ ਹੋ ਜਾਂ ਕੁਛ ਵੀ ਹੋਊ।
ਹਾਂ, ਪੂਰਾ ਵਧੀਆ ਉਪਰਾਲਾ ਕਰ ਰਹੇ ਨੇ, ਬੰਦੇ ਬਹੁਤ ਨੇ ਚੰਗੇ ਆ ਮੇਰੇ ਸੇਵਾ ਵਾਲੇ।
ਹਾਂ, ਮੁੰਡੇ ਬਹੁਤ ਗਿਣਤੀ ਚ ਨੇ, ਰੋਟੀਆਂ ਮਿਲਾ ਗੰਨੇ ਲਈ ਫਿਰਦੇ ਨੇ।
ਉਹਨੂੰ ਦੰਦਰਾਲੇ ਦੇ ਲਾ ਦੇ, ਦੰਦਰਾਲੇ ਦੀ ਤੁਰਦਾ ਬੰਦਾ।
ਪਤਾ ਨਹੀਂ ਗੱਡੀ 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 ਦੇ ਨਾ ਮਾਰਨ ਯਾਰ ਕਿਤੇ ਪਾਪਾ ਜਾਂਦਾ ਢਾਲੂ ਮੇਰਾ।
ਗੱਡੀ ਐ ਜਾਂ ਫਿਰ ਐਂ ਕਰ ਤੂੰ, ਓਏ ਉਹ ਗਾਹਾਂ ਕਰ, ਉੱਥੇ ਗਾਹਾਂ ਕਰ ਉਹਨੂੰ। ਉਹ ਗੱਡੀ ਉੱਥੇ ਵੀ ਗਏ ਆ, ਚੱਕ ਚੱਕਰ ਵੀ ਆ, ਚੱਕਰ ਵੀ ਆ।
ਆਏ ਹਾਏ ਓਏ, ਹਾਏ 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 ਹਾਏ।
ਬੱਚੇ ਹੋਏ ਦੇਖਦੇ ਨਿੱਕੇ ਨਿੱਕੇ।
ਕੋਨੀ ਹਿੱਸਾ ਤਾਰ ਕੇ ਦਿਖਾ ਓਏ, ਨਾਮ ਅੱਛਾ ਹੋਇਆ, ਪਾਰਟੀ ਹੋ ਗਈ ਬਈ ਓਏ। ਲੈ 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 ਲੈ, ਦੇਖ ਓਏ, ਦਾਸੇ ਖਾਏਂਗੇ ਹੋ? ਆ ਲੈ ਦਾਸੇ ਖਾ ਲੋ। ਪਰਮਾਤਮਾ ਦੀ ਕਿਰਪਾ ਹੋਈ ਆ ਨਾ ਯਾਰ। ਉਸ ਦਿਨ ਆਪਾਂ ਕਿਹਾ ਤਾਂ ਨਾ ਬਾਈ ਤੁਹਾਨੂੰ ਵੀ ਇਹਨਾਂ ਨੂੰ ਰੋਟੀਆਂ ਪਾਇਆ ਕਰੋ, ਛੋਲੇ ਜੋ ਵੀ ਸਭ ਤੋਂ ਸਰਦਾ ਹੋਵੇ। ਅੱਜ ਵਾਹਿਗੁਰੂ ਦੀ ਕਿਰਪਾ ਨਾਲ ਯਾਰ ਆਪਾਂ ਬੱਬੂ ਦਿਖਾ ਦੇਖ ਗੱਡੀ 'ਚ ਨਾ ਰੋਟੀਆਂ ਲਿਆ ਬਾਈ, ਤਿੰਨ ਪੰਡਾਂ ਦੀਆਂ ਪਾਤੀਆਂ, ਜਲੇਬੀਆਂ ਪਈਆਂ ਨੇ ਬਾਈ ਚਾਲੀ ਪੰਜਾਹ ਕਿਲੋ ਲਿਆਇਆ ਬਾਈ ਯਾਰ ਇਹਨਾਂ ਵਾਸਤੇ ਅੱਜ ਵੀ ਖਾ ਲੈਣ। ਸਾਰਾ ਪਹਿਲਾਂ ਵੀ ਆਏ ਵੀਰੇ ਕਿਤੇ?
ਬਹੁਤ ਵਾਰ।
ਨਾ ਅਸੀਂ ਬਈ ਹੁਣੇ ਮਤਲਬ ਪਿਛਲੇ ਐਤਵਾਰ ਆਹ ਬੁੱਧਵਾਰ ਹੋਣਾ ਬੱਬੂ, ਬੁੱਧਵਾਰ ਨੂੰ ਪਾ ਕੇ ਵੀਰੇ ਲੰਗ ਪਿੰਡ ਦੀ ਪਹਿਲੀ ਅਠਾਰਾਂ ਫੁੱਟੀ ਪਾ ਕੇ ਆ ਬਈ ਬਰਸੀਨ ਦੀ ਯਾਰ।
ਹਾਂ, ਲੰਘ ਪਿੰਡ
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਤੋਂ ਪਹਿਲਾਂ ਤੂੜੀ ਦੀ ਪਾ ਕੇ ਦੇ ਯਾਰ।
ਆਹ ਅਸੀਂ ਨਾ ਤੂੜੀ ਇਕੱਠੀ ਕਰ ਲੈਂਦੇ ਹੁੰਦੇ ਪਿੰਡ।
ਠੀਕ ਆ ਬਾਈ।
ਜਦ ਆਪਣਾ ਤੂੜੀ ਦਾ ਕੰਮ ਚੱਲਦਾ ਹੁੰਦਾ, ਕੋਈ ਇੱਕ ਲਾ ਗਿਆ, ਕੋਈ ਦੋ ਲਾ ਗਿਆ, ਕੋਈ ਸਾਂਝੀ ਜਗ੍ਹਾ ਭਰੀ ਵੀ ਹੁੰਦੀ ਆ।
ਫਿਰ ਉਰੀ ਲਿਆਉਣ ਉਰੀ।
ਇਹ ਗੰਨੇ ਨੇ ਵੀਰੇ ਥੈਲਿਆਂ 'ਚ ਸਾਰਿਆਂ 'ਚ ਹੀ ਵੀ ਟੋਟੇ ਪਾਈਆਂ ਨੇ ਬਾਂਦਰਾਂ ਨੂੰ, ਨਾਲ ਆਲੂ ਨਹੀਂ ਫਿਰਦੇ।
ਹਾਂ, ਨਾਲ ਆਲੂ ਨੇ।
ਚੱਲ ਵਧੀਆ ਗੱਲ ਆ ਬਈ ਯਾਰ।
ਹੋਰ ਵੀਰ ਨਾ।
ਨਾ ਵਧੀਆ ਬਈ ਯਾਰ, ਇਹਨਾਂ ਪੁੰਨ ਕਰਾ ਤਾਂ ਬਹੁਤ ਵਧੀਆ ਗੱਲ ਆ।
ਹਾਂ ਜੀ ਹਾਂ, ਇਹੀ ਆ ਸਾਈ ਭਰਾਵਾ।
ਹਾਂ ਨੇ ਸ਼ਹਿਰ ਦੇ ਨੇ ਬਾਈ ਹਨਾ।
ਉਹ ਵੀ ਛੋਟਾ ਜਿਹਾ ਨੂੰ ਪਾ ਦੋ।
ਚਲੋ ਆਹੀ ਬਹੁਤ ਆ ਯਾਰ, ਜਿੱਤੋਂ ਘੱਟ ਤੋਂ ਘੱਟ ਵੱਧ ਤੋਂ ਵੱਧ ਸਰੇ ਸਰੇ ਦੀ ਸ਼ਰਧਾ ਹੁੰਦੀ ਆ। ਆਏ ਬਾਈ, ਕੀ ਹਾਲ ਆ ਬਾਈ ਯਾਰ? ਆ ਗਏ ਵੀਰੇ ਬਰਸੀਨ ਲੈ ਕੇ? ਬਹੁਤ ਵਧੀਆ ਗੱਲ ਹੈ ਵੀਰੇ ਯਾਰ। ਉਹ ਤੇਰੀ ਖਾਲੀ ਹੋ ਗਈ ਰੋਟੀਆਂ ਵਾਲੀ,
ਹਾਂ, ਹੋ ਗਏ। ਇਹ ਇੱਧਰ ਕਹਾਂ ਰੱਖ ਦੇਣਾ ਮੈਂ।
ਇਹਨੂੰ ਕਹਾਂ ਰੱਖ ਦੇ। ਆ ਜਲੇਬੀਆਂ ਖੋਲ ਲੋ, ਉਹਨੇ ਇੱਕ ਇੱਕ ਕਰਕੇ ਪਾ ਦੇ ਸਾਰਿਆਂ ਨੂੰ,
ਹਾਂ ਹਾਂ, ਲੈ ਬਈ,
ਕਿਉਂਕਿ ਵਾਹਿਗੁਰੂ ਦੀ ਕਿਰਪਾ ਨਾਲ ਸਾਰਿਆਂ ਦੇ ਮੂੰਹ 'ਚ ਪਈ ਵੀ ਰੋਟੀ ਦਾ ਵੱਧ ਦਾਣਾ।
ਲੈ ਅੜੀ। ਹਾਂ ਹਾਂ ਹਾਂ, ਕਿਉਂ ਕਿਤੇ ਲੜਦੇ ਫਿਰਨਾ। ਹਾਂ।
ਆਹ ਦੇਖ, ਥੋੜਾ ਜਿਹਾ ਸਰੀਰ ਦਾ ਮਾੜਾ ਤਾਂ ਨਾ ਰੋਟੀ ਲੈ ਕੇ ਉੱਪਰ ਚੜ ਗਿਆ, ਕਹਿੰਦਾ ਕਿਤੇ ਖੋਹ ਨਾ ਲੈਣ, ਕਿਉਂਕਿ ਤਕੜੇ ਬੈਠੇ ਨੇ ਨਾ ਹੇਠਾਂ।
ਆਓ ਆਓ ਆਓ।
ਚਾਚਾ ਕਹਿੰਦਾ
ਜਿਹਨੇ ਇੱਕ ਨੇ ਆਪਣੀ ਬੋਲੇ
ਵਾਹਿਗੁਰੂ ਦੀ ਕਿਰਪਾ ਨਾਲ ਹਨਾ ਬਾਂਦਰਾਂ ਨੂੰ ਪਾਉਂਦੇ।
ਕਰ ਓਏ।
ਇੱਕ ਵਾਰੀ ਉਹਨੇ ਟੈਂਪੂ ਹੋਰ ਲਿਆਏ। ਬਾਈ ਮੱਕੀ ਲੈ ਕੇ ਆਏ ਵੀਰੇ?
ਹਾਂ, ਅਸੀਂ ਨਾਭੇ ਤੋਂ ਆਉਂਦੇ ਹਾਂ ਵੀਰੇ, ਵੀਰਵਾਰ ਤੇ ਐਤਵਾਰ। ਅਸੀਂ ਤਾਂ ਪੱਕੀ ਆਉਂਦੇ ਹਾਂ, ਬਹੁਤ ਸਾਲ ਦੇ ਆ ਰਹੇ ਹਾਂ।
ਠੀਕ ਹੈ ਜੀ, ਓਕੇ ਵੀਰੇ,
ਇੱਥੋਂ ਮਲੋਟ ਤੋਂ ਬੜੀ ਆ ਗੱਡੀ, ਇਹ ਜਾ ਕੇ ਸਾਰੇ ਚੋਏ ਚੂਏ ਤੋਂ ਘੁੰਮ ਕੇ ਪੰਜ ਵਜੇ ਗੱਡੀ ਨਿਕਲੂਗੀ, ਸਾਰੇ ਬੀੜ 'ਚ ਘੁੰਮਣਾ।
ਬਹੁਤ ਵਧੀਆ ਗੱਲ ਵੀਰੇ। ਇੱਕ ਮਿੰਟ ਪਿੱਛੇ ਦਿਖਾ ਦੀ।
ਮੱਕੀ ਆ ਰੋਟੀ ਆ, ਮੱਕੀ ਰੋਟੀ ਭਰੀ ਹੋਈ ਆ।
ਓਕੇ ਬਾਈ, ਬਹੁਤ ਵਧੀਆ ਗੱਲ ਆ ਯਾਰ। ਬਾਈ ਹੁਣੀ ਦਾਨ ਕਰਦੇ ਆ, ਦੇਖੋ ਵੀਰੇ ਮੱਕੀ ਦੇ ਥੈਲੇ ਭਰੀ ਫਿਰਦੇ ਨੇ ਬਾਈ ਹੁਣੀ, ਮੋਟੀਆਂ ਰੋਟੀਆਂ ਬਾਂਦਰਾਂ ਵਾਲੀਆਂ। ਆ ਦੇਖ, ਇਹ ਵੀ ਬਾਈ ਦਾਨ ਕਰ ਰਹੇ ਨੇ। ਦੇਖੋ ਨਾਭੇ ਤੁਹਾਨੂੰ ਦੱਸਿਆ ਬਾਈ ਨੇ ਜਿਵੇਂ ਵੀ, ਮੈਂ ਤਾਂ ਵੀਰੇ ਤਾਂ ਹੀ ਕਹਿਣਾ ਵੀ ਦਾਨ ਕਰੋ, ਵੱਧ ਤੋਂ ਵੱਧ ਜੁੜੋ ਯਾਰ। ਆ ਦੇਖ ਬਾਈ ਨੇ ਕਿੰਨੇ ਥੈਲੇ ਆ, ਬਾਈ ਦਾ ਸਟਾਈਲ ਦੇਖੋ, ਆਓ ਆਓ ਕਰਕੇ ਆਏ ਸਾਰੇ ਬਾਂਦਰ ਇਕੱਠੇ ਕਰ ਲੈਂਦਾ ਬਾਈ, ਸਿਰੇ ਤੋਂ ਸਿਰੇ ਤੱਕ ਜਾਣਾ ਬਾਈ ਹੁਣੇ। ਬਹੁਤ ਵਾਹਿਗੁਰੂ ਦੀ ਕਿਰਪਾ ਨਾਲ ਜਲੇਬੀਆਂ ਖਾਂਦੇ ਹੋਏ ਆ ਮੂਹਰੇ ਰੱਖੀ ਬੈਠਾ, ਕਹਿੰਦਾ ਜੀ ਚ ਜੁਰਤਾ ਚੱਕ ਕੇ ਦਿਖਾਓ। ਸਾਰੇ ਡਰਦੇ ਉੱਧਰ ਖਾ ਰਹੇ ਨੇ। ਹਾਂ ਕੋਈ ਰੋਟੀਆਂ ਮੈਂ ਆ। ਚਾਚਾ ਬੱਬੂ ਬੋਲੋ, ਕਿਵੇਂ ਲੱਗ ਰਿਹਾ ਰੋਟੀਆਂ ਪਾ ਕੇ ਬਾਬੇ ਦੀ ਕਿਰਪਾ ਨਾਲ?
ਹਾਂ ਮਿੱਠੂ, ਬਹੁਤ ਵਧੀਆ ਲੱਗ ਰਿਹਾ, ਬਾਬੇ ਦੀ ਕਿਰਪਾ ਹੋ ਗਈ।
ਹੋ ਗਈ।
ਹੂੰ ਹੂੰ
ਆ ਦੇਖੋ ਘੋਨੀ ਜੱਟ ਪਰ ਉਂਜਲੇ ਭਰ ਭਰ ਕੇ ਪਰਮਾਤਮਾ ਦੀ ਕਿਰਪਾ ਨਾਲ ਉਂਜਲੇ ਹੋ ਜਾ ਰਹੇ ਨੇ ਭਰ ਭਰ ਕੇ, ਵਾਹਿਗੁਰੂ ਵਾਧਾ ਕਰੇ। ਉਂਜਲੇ ਪਾ ਰਿਹਾ ਪਰਮਾਤਮਾ ਪਵਾਵੇ ਬਾਈ, ਸਭ ਤੋਂ ਪਵਾਵੇ, ਪਤਾ ਹੀ ਕਹਿੰਦੇ ਆ।
ਉਹ ਰਹਿ ਗਿਆ ਮਿੱਠੂ ਬੰਦਾ, ਉਹ ਪਰਾਂ ਜਾ ਕੇ ਵੜ ਗਿਆ।
ਉਹ ਦੇਖੋ ਮਾਲਕ ਦੀ ਕਿਰਪਾ ਨਾਲ ਕੋਈ ਆਪਾਂ ਤੋਂ ਪਹਿਲਾਂ ਬਾਈ ਆਏ ਤੇ ਖੁੱਲੀਆਂ ਹਰੇ ਦੀਆਂ ਟੋਕਾ ਕਰਕੇ ਭਰ ਗਏ ਬਾਈ। ਬਹੁਤ ਵਧੀਆ ਗੱਲ ਆ ਯਾਰ ਆ ਵੀ।
ਵਾਹਿਗੁਰੂ ਦੀ ਕਿਰਪਾ ਨਾਲ ਦੇਖੋ, ਉਹ ਬਾਈ ਹੁਣੀ ਨੇ ਮੱਕੀ ਪਾ ਕੇ ਗਏ ਨੇ। ਆ ਦੇਖੋ ਕਿਵੇਂ ਬਾਂਦਰ ਚੁੱਕ ਚੁੱਕ ਕੇ ਖਾ ਰਹੇ। ਦੇਖੋ ਗਾਇਆਂ ਲੱਭ ਰਹੇ ਨੇ ਵੀ ਕੀ ਖਾ ਰਹੇ ਨੇ ਇਹ। ਇੱਧਰ ਨੂੰ ਤੁਰੀ ਆ ਰਹੇ ਨੇ ਕਿਉਂਕਿ ਪਿੱਛੇ ਬਾਈ ਹੁਣੀ ਟਰਾਲੀ ਆ ਰਹੀ ਹੈ ਆਪਣੇ। ਦਿਖਾਵਾਂ ਤੁਹਾਨੂੰ, ਇਹਨਾਂ ਨੂੰ ਪਤਾ ਹੁੰਦਾ ਸਾਰੀਆਂ ਨੂੰ ਨਾ ਵੀ ਸਾਡਾ ਰਾਸ਼ਨ ਉਹਦੇ ਵਿੱਚ ਆ ਰਿਹਾ ਉਹਦੇ। ਇਹ ਵੀ ਚਲੋ ਵਿਭਾਗ ਵਾਲਿਆਂ ਦੀ ਬਹੁਤ ਵਧੀਆ ਗੱਲ ਆ, ਇਹਨਾਂ ਵਾਸਤੇ ਤਾਜ਼ਾ ਪਾਣੀ ਚੱਲ ਰਿਹਾ, ਮੋਟਰ ਹਰ ਟਾਈਮ ਚੱਲੀ ਜਾਂਦੀ ਆ, ਬਹੁਤ ਵਧੀਆ ਗੱਲ ਆ। ਨਹੀਂ ਤਿਹਾ ਬਹੁਤ ਲੱਗਦੀ ਆ ਨਾ, ਧੁੱਪ ਪੈਣ ਲੱਗ ਗਈ ਬਈ ਹੁਣ। ਚਲੋ ਇਹ ਬਹੁਤ ਧੰਨਵਾਦ ਆ ਵਿਭਾਗ ਵਾਲਿਆਂ ਦਾ।
ਰੋਜ਼ ਆਉਣਾ।
ਕਹੀ ਜਾਂਦੇ ਵੀ
ਸਾਡੇ ਕੋਨੀ ਨੂੰ ਵੀ ਭੁੱਖ ਲੱਗ ਗਈ, ਉਹਨੇ ਜਲੇਬੀਆਂ ਖਾ ਕੇ ਬਾਂਦਰਾਂ ਹੀ ਚੱਕ ਕੇ ਤੂੰ।
ਬਾਂਦਰਾਂ ਜਲੇਬੀਆਂ ਖਾ ਗਏ।
ਵਾਹ ਓਏ ਦੇਖੋ ਬਾਂਦਰੋਂ ਤੁਹਾਡੇ ਨਾਲ ਧੋਖਾ ਹੋ ਗਿਆ।
ਉਰੇ ਰੋਕ ਲਾ, ਉਰੇ
ਮੇਰੀ ਜਸਪ੍ਰੀਤ ਕਹਿੰਦੀ ਹੁੰਦੀ ਆ ਗੱਲ, ਕਹਿੰਦੀ ਧੋਖਾ ਹੋ ਗਿਆ ਮੇਰੇ ਨਾਲ, ਜੇ ਉਹਦੀ ਚੀਜ਼ ਮੈਂ ਖਾ ਜਾਂਦਾ ਹੁੰਦਾ ਨਾ।
ਰੋਕ ਲਾ ਉਰੀ।
ਅੱਜ ਬਾਂਦਰਾਂ ਨਾਲ ਬਾਬੇ ਦੀ ਕਿਰਪਾ ਨਾਲ ਉਧਰ ਵੀ ਤੁਹਾਨੂੰ ਦਿਖਾਈ ਦੇਣਾ। ਇਹ ਬਾਂਦਰੀ ਬੱਚੇ ਨੂੰ ਜਨਮ ਦੇਣ ਵਾਲੀ ਆ ਬਾਈ, ਹਨਾ। ਆ ਦੇ ਇਹਦੀ ਹੋ ਗਈ ਕੋਨੀ ਨੇ ਨਾ ਅੱਡੇ ਢੇਰੀ ਲਾਤੀ, ਕੱਲੀ ਉਹ ਬੈਠੀ ਖਾ ਰਹੀ ਆ। ਆ ਦੇਖੋ ਪਰਮਾਤਮਾ ਦੀ ਕਿਰਪਾ ਨਾਲ ਬੱਚਾ ਇਹ ਢਿੱਡ 'ਚ ਆ। ਬਹੁਤ ਸਾਊ ਆ ਬਾਈ ਯਾਰ ਇਹ, ਕੱਲੀ ਉਹ ਬੈਠੀ ਖਾ ਰਹੀ ਆ। ਬਾਕੀ ਸਾਰੇ ਆਪਣੇ ਆਪਣੇ ਗਰੁੱਪਾਂ 'ਚ ਖਾ ਰਹੇ ਨੇ। ਦੇਖ ਰੋਟੀਆਂ ਬਾਂਦਰ ਲੈ ਕੇ ਜਲੇਬੀ, ਦੋ ਰੋਟੀਆਂ ਕਿੰਨੀਆਂ ਲਈ ਫਿਰਦੀ ਆ?
ਬੰਦ ਕਰ।
ਕਿੰਨੀਆਂ ਰੋਟੀਆਂ ਕੋਨੀ
ਕਈ ਨੇ ਆ ਤਾਂ ਚਾਰ ਪੰਜ ਹੋਣੀਆਂ।
ਆ ਰੇ
ਹੋਰ ਮੰਗ ਰਹੀ ਹਲੇ, ਹੋਰ ਮੰਗ ਰਹੀ ਹਲੇ।
ਹੈ ਆਏ ਹਾ ਲੈ ਉਹਦੇ ਬਾਬੇ ਦੀ ਕਿਰਪਾ ਨਾਲ ਯਾਰ। ਲਓ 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 ਜਲੇਬੀਆਂ ਪਾ ਬੱਬੂ, ਲੈ ਯੂੰ ਜਲੇਬਾ ਕੇ ਭਰ ਕੇ ਲੈ ਪਾ ਬੱਬੂ, ਪਾ ਦੇ ਪਾ ਦੇ ਉਰੀ। ਬਾਬੇ ਦੀ ਕਿਰਪਾ ਭਰ ਦੋ ਜਲਾ ਮਾਲਕ ਨੇ।
ਭਰ ਲਾ ਹੁਣ ਜਿਹੜਾ ਭਰ ਲਾ।
ਲੈ ਸਭ ਚੱਕਦੇ ਨੇ ਨਾ ਬਾਬੇ ਦੀ ਕਿਰਪਾ। ਆ ਦੇ ਇਹ ਬਈ ਬਰਬਾਦ ਆ ਗਿਆ ਆ ਗਿਆ ਤੇਰੇ ਕਣੀ ਵੀ ਆ ਗਿਆ। ਲੈ ਕਿਉਂਕਿ ਬਈ ਯਾਰ ਕਦੇ ਵੀ ਹਨਾ ਦਾਨ ਕਰੋ, ਇੱਕ ਸਾਈਡ ਤੇ ਪਾਓ ਯਾਰ। ਲੈ ਰਹੇ ਨੇ ਯਾਰ ਇਹ। ਦੇਖ ਬਈ ਟੌਰ ਨਾਲ ਬੈਠਾ ਕਰ ਰਿਹਾ ਯਾਰ। ਗੱਲ ਐ ਵੀ ਨਹੀਂ ਬਈ ਹਨਾ, ਬਾਂਦਰ ਇਕੱਲੇ ਖਾਂਦੇ ਨੇ ਮੱਕੀਆਂ ਤੇ। ਬਾਂਦਰ ਇੱਧਰ ਹੋ ਗਏ, ਮੱਕੀ ਪਾਈ ਵੀ ਨਾ ਰੋਜ਼ ਨੇ ਆਪਣਾ ਦੋ ਭਰਤਾ।
ਗਿੱਦੜ ਵੀ ਨੇ ਸਾਹਮਣੇ, ਉਹ ਗਿੱਦੜ ਜਾ ਰਿਹਾ ਉਹ ਸਾਹਮਣੇ।
ਉਹ ਪਰਾਂ ਨੇ ਬਾਈ ਗਿੱਦੜ, ਉਹ ਲੰਘ ਗਏ ਹਨਾ।
ਹੂੰ
ਉਹ ਯਾਰ ਗਿੱਦੜ, ਹਾਂ ਦੇਖੋ ਬਈ। ਬਾਈ ਖੰਡਿਆ ਕੇ ਪਾਉਣ ਦਾ ਮਤਲਬ ਐ ਹੁੰਦਾ ਵੀ ਸਾਰਿਆਂ ਨੂੰ ਕੱਲੇ ਕੱਲੇ ਨੂੰ ਆ ਜਾਂਦੇ ਰੋਟੀ, ਹੋਰ ਕੋਈ ਚੱਕਰ ਨਹੀਂ ਹੁੰਦਾ ਹਨਾ।
ਹਾਏ, ਕੋਨੀ ਤੋਂ ਹੱਥਾਂ 'ਚੋਂ ਲੈ ਜਾਣਗੇ ਉਹ। ਮੈਂ ਕਹਾਂ ਜੇ ਖੋਗੇ ਕੋਨੀ। ਹਿੰਮਤ ਤੇ ਫੁਰਤੀ ਦੋ ਚੀਜ਼ਾਂ ਦਿਖਾ।
ਬੜਾ ਪਰਾਂ ਪਾਓ ਉਰਾਂ ਉਰਾਂ ਨਾ ਪਾ, ਪਰਾਂ ਕਰਕੇ ਪਾ, ਕੋਈ ਨਹੀਂ ਨਾ।
ਗੱਜ ਖੰਡਿਆ ਕੇ, ਖੰਡਿਆ ਕੇ। ਬੱਬੂ ਇਹਦਾ ਪਰਾਂ ਨੂੰ ਕਰਕੇ ਪਾ, ਦਿਲ ਵੀ ਧੜਕਦਾ ਨਾ ਡਰਦਾ ਹੈ। ਚਾਚਾ, ਡਰ ਵੀ ਸੱਚਾ।
ਡਰ ਤਾਂ ਫਿਰ ਪਤਾ ਹੀ ਹੈ ਤੈਨੂੰ।
ਪਰਮਾਤਮਾ ਦੀ ਮਿਹਰ ਆ ਯਾਰ, ਵਾਹਿਗੁਰੂ ਹਨਾ। ਯਾਰ ਅਸੀਂ ਲੰਗ ਪਿੰਡ ਤੋਂ ਹੁੰਦੇ ਹਨਾ, ਪਰਮਾਤਮਾ ਦੀ ਕਿਰਪਾ ਨਾਲ ਮੈਂ ਤਾਂ ਕਹਿੰਦਾ ਸਾਰੇ ਪਿੰਡਾਂ 'ਚ ਬਾਈ ਆਇਆ ਕਰੋ ਯਾਰ। ਆਪਾਂ ਨੌਜਵਾਨ ਭਾਈ ਸਾਰੇ ਯਾਰ, ਖੰਡਿਆ ਕੇ ਪਾਓ ਚਾਚਾ ਹਨਾ। ਕੋਈ ਖੰਡਿਆ ਕੇ ਬਾਹਰ ਰੋਟੀਆਂ ਸਾਰੇ ਮੂੰਹ 'ਚ ਆਏ ਯਾਰ। ਬਾਂਦਰ ਬਹੁਤ ਵੱਡੀ ਗਿਣਤੀ 'ਚ ਨੇ ਬਾਈ, ਆਏ ਰਹੇ ਨੇ ਯਾਰ ਹਜੇ। ਆਏ ਕਿਵੇਂ ਦਰਖਤਾਂ 'ਤੇ ਚੜ੍ਹ ਕੇ ਲੈ ਕੇ ਆਪਣੇ ਆਪਣੇ ਰੋਟੀਆਂ ਦੇ। ਮਾਲਕ ਦੀ ਕਿਰਪਾ ਬਾਈ, ਝੂਠ ਨਹੀਂ ਬੋਲਦੇ ਕਦੇ ਵੀ ਬਾਈ, ਨਾ ਕਦੇ ਬੋਲੀਏ। ਵਾਹਿਗੁਰੂ ਦੀ ਕਿਰਪਾ ਦੇ ਕਿਵੇਂ ਆ ਰਹੇ ਨੇ ਦੇ ਗੱਡੀ ਦੇਖ ਕੇ ਦੇ ਭੱਜੇ ਆ ਰਹੇ ਨੇ। ਹਾਂ ਚਾਚਾ, ਜਲੇਬੀਆਂ ਵਾਲੀ ਪੰਡ ਹੋ ਗਈ ਪੂਰੀ ਪੂਰੀ, ਝਾੜ ਦੇ ਕੱਲੀ ਕੱਲੀ ਭੌਂਕ ਸਾਰੀ।
ਹੂੰ।
ਹਾਂ ਕੋਨੀ।
ਆ ਵੀ ਨਿਬੇੜਤੀ ਆ ਦੇਖ, ਮਸਾਂ ਹੀ ਨੇ ਹੱਥ 'ਚ ਜਿਹੜੇ ਰਹਿ ਗਈਆਂ।
ਪਰਮਾਤਮਾ ਦੀ ਕਿਰਪਾ ਨਾਲ ਆਪਣੇ ਵੀ ਹੱਥ 'ਚ ਆਈ ਨੇ ਨਾ। ਆਪਾਂ ਤਾਂ ਕਹਿੰਦਾ ਐਂ ਕਰਕੇ ਪਾ ਦੇਣਾ ਖੰਡਿਆ ਕੇ ਨਾ ਸਾਰਿਆਂ ਨੂੰ ਯਾਰ, ਐ ਸਾਰਿਆਂ ਦੇ ਆ ਯਾਰ ਮੂੰਹ 'ਚ ਬਹਿ ਰਿਹਾ, ਕਹਿੰਦਾ ਕੱਲੀ ਕੱਲੀ ਪਾ ਦਾਂ। ਚਲੋ ਮਾਲਕ ਦੀ ਕਿਰਪਾ ਨਾਲ ਅਸੀਂ ਹੁਣ ਚੱਲੇ ਆਂ ਪਿੰਡ ਵਾਪਸ ਲੰਗ।
ਆਹ ਦੇਖ।
ਮਾਲਕ ਨੇ ਮਿਹਰ ਕਰੀ, ਅਗਲੇ ਹਫ਼ਤੇ ਦੇ ਵਿੱਚ ਵਿੱਚ ਸੋਮਵਾਰ ਤੱਕ, ਐਤਵਾਰ ਤੱਕ ਅਸੀਂ ਦੁਬਾਰਾ ਇਹਨਾਂ ਵਾਸਤੇ ਕੁਛ ਨਾ ਕੁਛ ਵਾਹਿਗੁਰੂ ਦੀ।